ਸਤਨਾਮ ਸ੍ਰੀ ਵਾਹਿਗੁਰੂ।
ਆਸਥਾ ਤੇ ਰੂਹਾਨੀਅਤ ਦਾ ਕੇਂਦਰ ਸ਼੍ਰੀ ਹਰਮੰਦਰ ਸਾਹਿਬ, ਅੰਗਰੇਜ਼ੀ ਹਕੂਮਤ ਦੀ ਵਧੀਕੀਆਂ ਦੀ ਗਵਾਹੀ ਭਰਦਾ ਜਲਿਆਂਵਾਲਾ ਬਾਗ। ਜੇਕਰ ਤੁਸੀਂ ਸਿਫਤੀ ਦੇ ਘਰ ਅੰਮ੍ਰਿਤਸਰ ਦੀ ਯਾਤਰਾ ਤੇ ਗਏ ਅਤੇ ਇਹਨਾਂ ਇਤਿਹਾਸਕ ਥਾਵਾਂ ਦਾ ਦੀਦਾਰ ਨਹੀਂ ਕੀਤਾ, ਤਾਂ ਸਮਝੋ ਤੁਹਾਡੀ ਯਾਤਰਾ ਅਧੂਰੀ ਰਹਿ ਗਈ ਹੈ। ਹੈਰੀਟੇਜ ਸਿਟੀ ਐਲਾਨੇ ਜਾਣ ਤੋਂ ਬਾਅਦ ਗੁਰੂ ਨਗਰੀ ਅੰਮ੍ਰਿਤਸਰ ਲਈ ਬੇਸ਼ੱਕ ਕਈ ਤਰ੍ਹਾਂ ਦੇ ਪਲਾਨ ਤਿਆਰ ਕੀਤੇ ਜਾ ਰਹੇ ਹੋਣ, ਪਰ ਸ਼੍ਰੀ ਦਰਬਾਰ ਸਾਹਿਬ ਤੇ ਜਲਿਆਂਵਾਲਾ ਬਾਗ ਦੇ ਆਲੇ ਦੁਆਲੇ ਦੇ ਇਲਾਕੇ 'ਚ ਜੇਕਰ ਤੁਸੀਂ ਹੁਣ ਜਾਓਗੇ ਤਾਂ ਸ਼ਾਇਦ ਇਸ ਵਾਰ ਤੁਹਾਡਾ ਤਜਰਬਾ ਬਿਲਕੁਲ ਵੱਖ ਹੋਵੇਗਾ। ਇਸ ਦੀ ਗਵਾਹੀ ਭਰ ਰਹੀਆਂ ਨੇ ਇਹ ਤਸਵੀਰਾਂ।
Absolutely lovely. Seeing the temple was really nice. Uh, people are really friendly and they're doing some works, as I can see. It's, it's very nice.
ਹੈਰਾਨ ਨਾ ਹੋਵੋ, ਇਹ ਕਿਸੇ ਫਿਲਮ ਦਾ ਸੈੱਟ ਨਹੀਂ, ਨਾ ਹੀ ਕਿਸੇ ਵਿਦੇਸ਼ੀ ਮੁਲਕ ਦੇ ਕਿਸੇ ਸ਼ਹਿਰ ਦੀਆਂ ਗਲੀਆਂ ਨੇ।
ਅਸੀਂ ਆਏ ਹਾਂ ਬਰਮਿੰਘਮ ਇੰਗਲੈਂਡ ਤੋਂ। ਨਾਲੇ ਬੜਾ ਸੋਹਣਾ ਕੰਮ ਕੀਤਾ ਹੈ, ਮੋਰ ਮੋੜਾ ਮੋਰ ਨੂੰ ਗਏ ਆ, ਜਗ੍ਹਾ ਵੀ ਬਹੁਤ ਬਣਾਈ ਆ ਹੁਣ ਪਹਿਲਾਂ ਤੋਂ। ਇਹ ਵੀ ਇਦਾਂ ਹਿਸਟਰੀ ਵੀ ਚਾਹੀਦੀ ਆ ਦੇਖਣ ਨੂੰ, ਇਦਾਂ ਵੀ ਜਿੱਦਾਂ ਪੁਰਾਣੀ ਵੀ ਨਾਲੇ ਨਿਊ ਵੀ ਪਾ ਦੀ ਆ, ਦੋਨੇ ਮਿਕਸ ਕਰਕੇ ਫਿਰ ਇਦਾਂ ਵਧੀਆ ਲੱਗਦੇ ਆ।
ਇਹ ਬਦਲਾਅ ਆਇਆ ਹੈ ਅੰਮ੍ਰਿਤਸਰ 'ਚ ਦਰਬਾਰ ਸਾਹਿਬ ਨੂੰ ਜਾਣ ਵਾਲੇ ਰਸਤਿਆਂ ਤੇ ਬਾਜ਼ਾਰਾਂ 'ਚ। ਪੰਜਾਬ ਸਰਕਾਰ ਵੱਲੋਂ ਸ਼ਹਿਰ ਦੇ ਇਸ ਇਲਾਕੇ ਨੂੰ ਟ੍ਰੈਫਿਕ ਫ੍ਰੀ ਜ਼ੋਨ ਤੇ ਸਾਫ਼ ਸੁਥਰੀ ਦਿੱਖ ਦੇਣ ਦਾ ਐਲਾਨ ਜ਼ਮੀਨੀ ਤੌਰ ਤੇ ਦੇਖਣ ਨੂੰ ਵੀ ਮਿਲ ਰਿਹਾ ਹੈ।
ਬਹੁਤ ਭੀੜ ਸੀ ਇੱਥੇ, ਦੂਰੋਂ ਜਿਹੜੇ ਯਾਤਰੀ ਆਉਂਦੇ ਸੀ, ਉਹਨਾਂ ਨੂੰ ਬਹੁਤ ਤਕਲੀਫ ਹੁੰਦੀ ਸੀ। ਹੁਣ ਬਹੁਤ ਵਧੀਆ ਹੋ ਰਿਹਾ, ਸਰਕਾਰ ਬਹੁਤ ਵਧੀਆ ਕਰ ਰਹੀ ਹੈ।
ਦੋ ਸਾਲ ਪਹਿਲਾਂ ਸ਼ੁਰੂ ਕੀਤੇ ਗਏ ਇਸ ਬਿਊਟੀਫਿਕੇਸ਼ਨ ਪ੍ਰੋਜੈਕਟ ਦਾ ਪੱਚੀ ਅਕਤੂਬਰ ਨੂੰ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਉਦਘਾਟਨ ਕਰਨ ਵਾਲੇ ਨੇ। ਹੁਣ ਦਰਬਾਰ ਸਾਹਿਬ ਤੇ ਜਲਿਆਂਵਾਲਾ ਬਾਗ ਆਉਣ ਵਾਲਿਆਂ ਨੂੰ ਕਿਹੜੇ ਬਦਲਾਅ ਦੇਖਣਗੇ, ਸਹੂਲਤਾਂ ਕਿਹੜੀਆਂ ਮਿਲਣਗੀਆਂ, ਕੀ ਨਵਾਂ ਦੇਖਣ ਨੂੰ ਮਿਲੇਗਾ, ਇਹਨਾਂ ਸਾਰੀਆਂ ਖਾਸੀਅਤਾਂ ਨਾਲ ਤੁਹਾਨੂੰ ਰੂਬਰੂ ਕਰਾਉਣ ਲਈ ਨਿਕਲਿਆ A B P Sanjha। ਪੱਥਰਾਂ ਨੂੰ ਤਰਾਸ਼ਦੇ ਕਾਰੀਗਰ, ਆਖਰੀ ਗੇਟ 'ਚ ਬੁੱਤਾਂ ਦਾ ਕੰਮ, ਗਲੀਆਂ 'ਚ ਕੰਕਰੀਟ ਦੀ ਥਾਂ ਟਾਈਲਾਂ, ਦੁਕਾਨਾਂ ਦੇ ਇੱਕੋ ਡਿਜ਼ਾਈਨ ਤੇ ਬੋਰਡ, ਇਮਾਰਤਾਂ ਦਾ ਇੱਕੋ ਹੀ ਕਲਰ ਕੰਬੀਨੇਸ਼ਨ।
वो अच्छा लग रहा है। दोनों तरफ का एक ही कलर का बिल्डिंग और ये पाथ जो ये जो रास्ता है ना मंदिर साहिब जाने के लिए, बहुत बढ़िया है।
ਪਹਿਲਾਂ ਜਦੋਂ ਆਉਂਦੇ ਸੀਗੇ ਇੱਥੇ, ਹੁਣ ਸਾਰੀ ਐਂਟਰੀ ਬੰਦ ਆ, ਮੋਟਰਸਾਈਕਲ, ਸਕੂਟਰ, ਰਿਕਸ਼ਾ ਦੀ ਸਾਰੀ ਐਂਟਰੀ ਬੰਦ ਆ। ਰੋਡ ਵਗੈਰਾ ਬਹੁਤ ਵਧੀਆ ਬਣਾ ਦਿੱਤੀ ਗਈ ਆ ਤੇ ਪਹਿਲਾਂ ਆਉਂਦੇ ਸੀਗੇ ਇੱਥੇ ਬਹੁਤ ਰਸ਼ ਹੋ ਜਾਂਦਾ ਸੀਗਾ, ਟ੍ਰੈਫਿਕ ਬਹੁਤ ਹੋ ਜਾਂਦੀ, ਬਹੁਤ ਵਧੀਆ ਕਰ ਦਿੱਤਾ।
ਨਜ਼ਾਰਾ ਕਿਸੇ ਵਿਦੇਸ਼ੀ ਮੁਲਕ ਦੀਆਂ ਗਲੀਆਂ ਵਾਂਗ। ਕਈ ਮਹੀਨਿਆਂ ਦੀ ਕਰੜੀ ਮਿਹਨਤ ਤੋਂ ਬਾਅਦ ਦਰਬਾਰ ਸਾਹਿਬ ਤੇ ਜਲਿਆਂਵਾਲਾ ਬਾਗ ਦੇ ਆਲੇ-ਦੁਆਲੇ ਦੇ ਇਲਾਕੇ ਨੂੰ ਇਹ ਦਿੱਖ ਮਿਲੀ ਹੈ। ਇਸ ਖੂਬਸੂਰਤੀ 'ਚ ਚਾਰ ਚੰਨ ਲਾਇਆ ਹੈ ਸ਼ਾਹੀ ਸੂਬੇ ਰਾਜਸਥਾਨ ਦੇ ਖਾਸ ਪੱਥਰਾਂ ਅਤੇ ਕਾਰੀਗਰਾਂ ਨੇ। ਕਮਾਲ ਦੀ ਕਾਰੀਗਰੀ ਦਿਖਾਉਣ ਵਾਲੇ ਇਹਨਾਂ ਹੁਨਰਮੰਦ ਲੋਕਾਂ ਨੇ ਮੁਲਕ 'ਚ ਹੋਰ ਵੀ ਕਈ ਇਮਾਰਤਾਂ ਬਣਾ ਕੇ ਵਾਹਵਾਹੀ ਖੱਟੀ ਹੈ। ਸਾਡੇ ਪੱਤਰਕਾਰ ਰਾਜੀਵ ਸ਼ਰਮਾ ਨੇ ਸਭ ਤੋਂ ਪਹਿਲਾਂ ਦੇਰ ਰਾਤ ਤੱਕ ਕੰਮ ਕਰਨ ਵਾਲੇ ਇਹਨਾਂ ਕਾਰੀਗਰਾਂ ਨਾਲ ਗੱਲਬਾਤ ਕੀਤੀ ਕਿ ਆਖਿਰ ਕਿਵੇਂ ਇਹਨਾਂ ਦਾ ਜਜ਼ਬਾ ਤੇਜ਼ ਧੁੱਪ ਤੇ ਥਕਾ ਦੇਣ ਵਾਲੀਆਂ ਰਾਤਾਂ 'ਚ ਨਹੀਂ ਘਟਿਆ।
ये बताइए, आप कितनी देर से इस काम में लगे हैं और क्या मुख्य काम क्या है आप?
हमारा मुख्य काम है फिटिंग का, गढ़ाई का, नक्शी का। और हमको यहाँ पे आए हुए करीबन तीन चार महीने हो गए अमृतसर के अंदर।
जो भी सारा कुछ काम है, पत्थर को जो शक्ल देना चाहते हैं हम, जो कुछ भी करना चाहते हैं वो दे सकते हैं। नहीं, ऐसे कारीगर नहीं है, राजस्थान में ही है ऐसे कारीगर बस, और लेकिन उड़ीसा में भी हो सकते हैं, लेकिन जो भी काम है वो राजस्थान के ही लोग कर रहे हैं यहाँ पर।
दिल्ली में भी जो अक्षरधाम मंदिर बना हुआ है, वहाँ पे भी हमने काम किया था। हमारा खून और पसीना एक करते हैं तो हम तो यही सोचेंगे कि किसी को अच्छा लगे।
ਜੰਗੀ ਪੱਧਰ ਤੇ ਚੱਲ ਰਹੇ ਕੰਮ ਦਾ ਜਾਇਜ਼ਾ ਲੈਂਦਿਆਂ ਸਾਡੀ ਟੀਮ ਪਹੁੰਚੀ ਸ਼ਹੀਦਾਂ ਦੇ ਖੂਨ ਨਾਲ ਲਾਲ ਹੋਈ ਧਰਤੀ ਜਲਿਆਂਵਾਲਾ ਬਾਗ। ਇਤਿਹਾਸਕ ਬਾਗ ਅੰਦਰ ਜਾਣ ਲਈ ਪਹਿਲਾਂ ਕਈ ਮੁਸ਼ਕਲਾਂ ਦਾ ਸਾਹਮਣਾ ਕਰਦੇ ਹੋਏ ਆਮ ਲੋਕ ਤੇ ਸੈਲਾਨੀ ਪਹੁੰਚਦੇ ਸਨ, ਪਰ ਹੁਣ ਇਸ ਦੇ ਮੇਨ ਗੇਟ ਬਾਹਰ ਸੁੰਦਰੀਕਰਨ ਦਾ ਖਾਸ ਖਿਆਲ ਰੱਖਿਆ ਗਿਆ ਹੈ। ਐਂਟਰੀ ਪੁਆਇੰਟ ਦੀ ਖੂਬਸੂਰਤੀ ਵਧਾਈ ਗਈ ਹੈ। ਇਹ 'ਚ ਖਾਸ ਗੱਲ ਇਹ ਹੈ ਕਿ ਪੱਥਰ ਨੂੰ ਤਰਾਸ਼ ਕੇ ਬਣਾਏ ਜਾ ਰਹੇ ਨੇ ਸ਼ਹੀਦਾਂ ਦੇ ਚਿਹਰੇ ਤੇ ਉਹਨਾਂ ਦਾ ਖੁਣਵਾਇਆ ਗਿਆ ਨਾਮ।
ਜਲਿਆਂਵਾਲਾ ਬਾਗ ਦੇ ਬਾਹਰ ਵੀ ਕਈ ਤਰ੍ਹਾਂ ਦੇ ਬਦਲਾਅ ਕੀਤੇ ਗਏ ਨੇ, ਜਿਸ ਤਰ੍ਹਾਂ ਕਿ ਮੈਂ ਦਿਖਾਇਆ ਕਿ ਮੇਰੇ ਖੱਬੇ ਪਾਸੇ ਹਰਮੰਦਰ ਸਾਹਿਬ ਨੂੰ ਜੋ ਰਸਤਾ ਜਾਂਦਾ ਹੈ ਉਹ ਤੁਸੀਂ ਦੇਖ ਸਕਦੇ ਹੋ ਔਰ ਬਿਲਕੁਲ ਮੇਰੇ ਪਿੱਛੇ ਹੈ ਜਲਿਆਂਵਾਲਾ ਬਾਗ ਔਰ ਜਲਿਆਂਵਾਲਾ ਬਾਗ ਦੇ ਆਲੇ ਦੁਆਲੇ ਦਾ ਜੋ ਇਲਾਕਾ ਹੈ ਉਸ ਦੀ ਤਸਵੀਰ ਕਿਸ ਤਰੀਕੇ ਦੇ ਨਾਲ ਬਦਲੀ ਹੈ। ਇਸ ਵੇਲੇ ਤੁਸੀਂ ਸਟੈਚੂ ਦੇਖ ਰਹੇ ਹੋ, ਕਿਉਂਕਿ ਜਲਿਆਂਵਾਲਾ ਬਾਗ ਦੇ ਇਤਿਹਾਸ ਤੋਂ ਹਰ ਭਾਰਤੀ ਜਾਣੂ ਹੈ, ਪਰ ਜੋ ਲੋਕ ਵਿਦੇਸ਼ਾਂ ਤੋਂ ਇੱਥੇ ਪਹੁੰਚਦੇ ਨੇ ਉਹਨਾਂ ਨੂੰ ਇਸ ਇਤਿਹਾਸ ਨਾਲ ਜਾਣੂ ਕਰਵਾਉਣ ਲਈ ਇੱਕ ਖਾਸ ਤਰ੍ਹਾਂ ਦਾ ਬੁੱਤ ਬਣਾਇਆ ਗਿਆ, ਜਿਸ ਦੇ ਵਿੱਚ ਉਹਨਾਂ ਸ਼ਹੀਦਾਂ ਦੀਆਂ ਤਸਵੀਰਾਂ ਉਕੇਰੀਆਂ ਗਈਆਂ ਨੇ ਜੋ ਜਲਿਆਂਵਾਲਾ ਬਾਗ ਦੇ ਸਾਕੇ ਦੇ ਵਿੱਚ ਸ਼ਹੀਦ ਹੋ ਗਏ ਸਨ ਔਰ ਉਹਨਾਂ ਦੇ ਨਾਮ ਵੀ ਬਕਾਇਦਾ ਇਸ ਬੁੱਤ ਦੇ ਥੱਲੇ ਲਿਖੇ ਗਏ ਨੇ ਤਾਂ ਕਿ ਲੋਕ ਉਹਨਾਂ ਦੇ ਇਤਿਹਾਸ ਅਤੇ ਉਹਨਾਂ ਦੀਆਂ ਕੁਰਬਾਨੀਆਂ ਤੋਂ ਜਾਣੂ ਹੋ ਸਕਣ।
ਪਹਿਲਾਂ ਇੱਥੋਂ ਦਰਬਾਰ ਸਾਹਿਬ ਤੱਕ ਜਾਣ ਲਈ ਤੁਹਾਨੂੰ ਭੀੜ ਭੜੱਕੇ 'ਚ ਹੋ ਕੇ ਲੰਘਣਾ ਪੈਂਦਾ ਸੀ, ਪਰ ਹੁਣ ਹਾਲਾਤ ਬਦਲ ਚੁੱਕੇ ਨੇ। ਰਸਤੇ ਨੂੰ ਚੌੜਾ ਕੀਤਾ ਗਿਆ।
ਇਹ ਤਾਂ ਬਹੁਤ ਸੋਹਣਾ ਬਣਾਤਾ ਹੁਣ, ਜਿਵੇਂ ਸਾਨੂੰ ਲੱਗਦਾ ਅਸੀਂ ਇੰਗਲੈਂਡ ਵਰਗੀ ਮਾਰਕੀਟ ਦੇਖਦੇ ਪਏ ਹਾਂ, ਜਿਵੇਂ ਸਾਰੀ ਸੇਮ ਉਹਨਾਂ ਨੇ ਉੱਥੇ ਬਣਾਈ ਹੋਈ ਹੈ, ਉੱਦਾਂ ਦੀ ਮਾਰਕੀਟ ਸਾਨੂੰ ਇੱਥੇ ਦੇਖਣ ਨੂੰ ਮਿਲ ਰਿਹਾ।
ਇਸ ਇਲਾਕੇ ਦੀ ਤਾਂ ਖਾਸ ਕਰ ਨੁਹਾਰ ਹੀ ਬਦਲ ਦਿੱਤੀ ਹੈ। ਇਹ ਪਛਾਣ 'ਚ ਨਹੀਂ ਆਉਂਦਾ ਇਲਾਕਾ ਵੀ ਐਡੀ ਐਡਾ ਵਿਕਾਸ ਹੋ ਸਕਦਾ, ਫਿਰ ਇੰਨੇ ਛੋਟੇ ਪੀਰੀਅਡ 'ਚ ਹੋ ਸਕਦਾ। ਇਹ ਤਾਂ ਬੜੀ ਇਤਿਹਾਸਿਕ ਗੱਲ ਹੈ। ਅਸੀਂ ਇਸ ਮੈਂ ਬਾਹਠ ਸਾਲ ਦੀ ਉਮਰ 'ਚ ਹਾਂ, ਇੱਥੇ ਹੀ ਘੁੰਮਦਾ ਫਿਰਦਾ ਵਾਂ ਤੇ ਮੈਨੂੰ ਇੱਥੇ ਆਉਣ ਜਾਣ ਲੱਗਿਆਂ, ਲੰਘਣ ਲੱਗਿਆਂ ਵੀ ਕਿੰਨੀਆਂ ਪ੍ਰੋਬਲਮਾਂ ਹੁੰਦੀਆਂ ਸੀ ਤੇ ਮੈਨੂੰ ਤਾਂ ਬੜਾ ਹੀ ਸੌਖਾ ਲੱਗਦਾ। ਮੈਂ ਪੈਦਲ ਵੀ ਚੱਲ ਸਕਦਾ, ਮੈਂ ਸਕੂਟਰ ਤੇ ਵੀ ਇੱਧਰ ਉੱਧਰ ਜਾ ਸਕਦਾ, ਮੈਨੂੰ ਕਦੀ ਮੁਸ਼ਕਲ ਆਉਂਦੀ ਨਹੀਂ ਇੱਥੇ। ਇਹ ਤਾਂ ਬਹੁਤ ਜ਼ਿਆਦਾ ਸੜਕਾਂ ਪਤਾ ਨਹੀਂ ਅੱਸੀ ਫੁੱਟ ਕੇ ਸੱਠ ਫੁੱਟ ਤੋਂ ਵੀ ਤਾਂ ਟੱਪ ਗਈਆਂ। ਇਹ ਤਾਂ ਲੱਗਦਾ ਮੈਂ ਕਿਤੇ ਫਾਰਨ 'ਚ ਘੁੰਮਦਾ ਪਿਆ।
ਸ਼੍ਰੀ ਹਰਿਮੰਦਰ ਸਾਹਿਬ ਦੇ ਰਸਤੇ 'ਚ ਸਾਰੀਆਂ ਦੁਕਾਨਾਂ ਦੀ ਬਾਹਰਲੀ ਦਿੱਖ ਇੱਕੋ ਜਿਹੀ ਨਜ਼ਰ ਆਵੇ ਤਾਂ ਹੈਰਾਨ ਨਾ ਹੋਣਾ। ਰੇਹੜੀ ਰਿਕਸ਼ੇ ਤੋਂ ਲੈ ਕੇ ਫੁੱਟਪਾਥ ਤੇ ਲੱਗਣ ਵਾਲੀਆਂ ਦੁਕਾਨਾਂ ਦਾ ਨਾਮੋ ਨਿਸ਼ਾਨ ਤੱਕ ਨਹੀਂ। ਵੱਖ-ਵੱਖ ਚੀਜ਼ਾਂ ਦੀਆਂ ਦੁਕਾਨਾਂ, ਪਰ ਇਹਨਾਂ ਦੇ ਬੋਰਡ ਅਤੇ ਕੰਧਾਂ ਦੇ ਰੰਗ ਇੱਕੋ ਜਿਹੇ। ਹੈਰੀਟੇਜ ਲੁੱਕ ਦੇਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਹੈ।
ਇਸ ਵੇਲੇ ਮੈਂ ਹਰਮੰਦਰ ਸਾਹਿਬ ਦੇ ਠੀਕ ਬਾਹਰ ਮੌਜੂਦ ਹਾਂ ਔਰ ਮੇਰੇ ਪਿੱਛੇ ਜੋ ਰਸਤਾ ਹੈ ਉਹ ਹਰਮੰਦਰ ਸਾਹਿਬ ਨੂੰ ਆਉਂਦਾ। ਇਹ ਰਸਤਾ ਪਹਿਲਾਂ ਵੀ ਕਈ ਵਾਰ ਅਸੀਂ ਆਪਣੀਆਂ ਤਸਵੀਰਾਂ ਦੇ ਵਿੱਚ ਦਿਖਾਇਆ, ਪਰ ਇਸ ਵਾਰ ਤਸਵੀਰ ਕੁਝ ਵੱਖਰੀ ਹੈ, ਕਿਉਂਕਿ ਜੋ ਪ੍ਰੋਜੈਕਟ ਸੁਖਬੀਰ ਬਾਦਲ ਦਾ ਡ੍ਰੀਮ ਪ੍ਰੋਜੈਕਟ ਸੀ ਕਿ ਗੁਰੂ ਨਗਰੀ ਨੂੰ ਇੱਕ ਵੱਖਰੀ ਦਿੱਖ ਦਿੱਤੀ ਜਾਵੇ ਔਰ ਹਰਮੰਦਰ ਸਾਹਿਬ ਨੂੰ ਜੋ ਰਸਤਾ ਆਉਂਦਾ ਹੈ, ਤੁਸੀਂ ਦੇਖ ਸਕਦੇ ਹੋ ਕਿ ਜਿੰਨੀਆਂ ਵੀ ਇਮਾਰਤਾਂ ਨੇ ਉਹ ਬਦਲੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਸਾਰੀਆਂ ਇਮਾਰਤਾਂ ਨੂੰ ਇੱਕੋ ਜਿਹਾ ਰੂਪ ਦੇ ਦਿੱਤਾ ਗਿਆ। ਸਾਰੀਆਂ ਦੁਕਾਨਾਂ ਦੇ ਬਾਹਰ ਜੋ ਬੋਰਡ ਨੇ ਜਾਂ ਹਰ ਇਮਾਰਤ ਜੋ ਹੈ ਉਹ ਇੱਕੋ ਜਿਹੀ ਨਜ਼ਰ ਆ ਰਹੀ ਹੈ। ਔਰ ਵੱਖਰੀ ਗੱਲ ਇਸ ਵੇਲੇ ਇਹ ਵੇਖਣ ਨੂੰ ਮਿਲ ਰਹੀ ਹੈ ਕਿ ਜੋ ਨਿੱਜੀ ਇਮਾਰਤਾਂ ਨੇ, ਲੋਕਾਂ ਦੇ ਜੋ ਘਰ ਨੇ, ਉਹਨਾਂ ਨੂੰ ਵੀ ਸਰਕਾਰ ਵੱਲੋਂ ਇੱਕ ਆਪਣੇ ਵੱਲੋਂ ਵੱਖਰਾ ਰੂਪ ਜੋ ਹੈ ਉਹ ਦਿੱਤਾ ਜਾ ਰਿਹਾ, ਤਾਂ ਜੋ ਲੋਕ ਜੋ ਇੱਥੇ ਆਉਂਦੇ ਨੇ ਉਹ ਇੱਕ ਇੱਥੋਂ ਇੱਕ ਵੱਖਰੀ ਤਸਵੀਰ ਆਪਣੇ ਕੈਮਰਿਆਂ ਦੇ ਵਿੱਚ ਕੈਦ ਕਰਕੇ ਲਿਜਾ ਸਕਣ ਔਰ ਇੱਕ ਵੱਖਰਾ ਜੋ ਉਹਨਾਂ ਦੇ ਇੱਥੋਂ ਆਉਣ ਦਾ ਅਨੁਭਵ ਜੋ ਹੈ ਉਹ ਪੂਰੇ ਸੰਸਾਰ ਦੇ ਵਿੱਚ ਜਾ ਸਕੇ, ਕਿਉਂਕਿ ਪਹਿਲਾਂ ਇਹ ਇਲਾਕਾ ਕਾਫੀ ਖਚਾ ਖਚ ਭਰਿਆ ਹੁੰਦਾ ਸੀ ਔਰ ਲੋਕਾਂ ਨੂੰ ਇੱਥੋਂ ਤੱਕ ਪਹੁੰਚਣ ਲਈ ਕਈ ਤਰ੍ਹਾਂ ਦੀਆਂ ਦਿੱਕਤਾਂ ਪੇਸ਼ ਆਉਂਦੀਆਂ ਸੀ।
ਇਸ ਸਾਰੀ ਕਵਾਇਦ ਤੋਂ ਬਾਅਦ ਤੁਹਾਡੇ ਮਨ 'ਚ ਸਵਾਲ ਉੱਠ ਰਿਹਾ ਹੋਣਾ ਕਿ ਨੋ ਵਹੀਕਲ ਜ਼ੋਨ ਐਲਾਨਿਆ ਗਿਆ ਤਾਂ ਲੋਕਾਂ ਨੂੰ ਆਪਣੇ ਵਾਹਨ ਕਿੱਥੇ ਪਾਰਕ ਕਰਨੇ ਹੋਣਗੇ। ਇਸ ਸਵਾਲ ਦਾ ਵੀ ਜਵਾਬ ਲੱਭਣ ਪਹੁੰਚੀ ਸਾਡੀ ਟੀਮ। ਹਾਲਾਂਕਿ ਇਸ ਇਲਾਕੇ ਦੀ ਸੈਰ ਕਰਨੀ ਹੈ ਤਾਂ ਤੁਹਾਨੂੰ ਆਪਣੇ ਪੈਰਾਂ ਨੂੰ ਥੋੜਾ ਕਸ਼ਟ ਦੇਣਾ ਪਵੇਗਾ, ਪਰ ਯਕੀਨ ਮੰਨੋ, ਇੱਕ ਵਾਰ ਤੁਸੀਂ ਆਪਣੇ ਵਾਹਨ ਤੋਂ ਬਿਨਾਂ ਤੁਰਨ ਲੱਗੇ ਤਾਂ ਮਜ਼ਾ ਬਹੁਤ ਆਉਣ ਵਾਲਾ ਹੈ। ਤਾਂ ਅਸੀਂ ਗੱਲ ਕਰ ਰਹੇ ਸੀ ਵਾਹਨਾਂ ਦੇ ਪਾਰਕਿੰਗ ਦੀ। ਇਸ ਇਲਾਕੇ 'ਚ ਆਉਣ ਵਾਲੇ ਲੋਕਾਂ ਲਈ ਟਾਊਨ ਹਾਲ ਇਲਾਕੇ 'ਚ ਸਾਰਾਗੜ੍ਹੀ ਪਾਰਕਿੰਗ ਬਣਾਈ ਗਈ ਹੈ। ਇਸ ਇਲਾਕੇ 'ਚ ਕੀ ਨਵਾਂ ਸਿਰਜਿਆ ਗਿਆ ਹੈ, ਕਿਹੜੀ ਰੰਗਤ ਦਿੱਤੀ ਗਈ ਹੈ, ਜਾਣਨਾ ਜ਼ਰੂਰੀ ਹੈ।
ਇਸ ਇਲਾਕੇ 'ਚ ਇਮਾਰਤਾਂ ਨੂੰ ਕਿਲ੍ਹੇਨੁਮਾ ਦਿੱਖ ਦਿੱਤੀ ਗਈ ਹੈ। ਪੰਜਾਬ ਦਾ ਸੱਭਿਆਚਾਰ ਦਰਸਾਉਂਦੇ ਭੰਗੜਾ ਪਾਉਂਦੇ ਗੱਭਰੂਆਂ ਦੇ ਬੁੱਤ, ਸਭ ਤੋਂ ਖਾਸ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਇਹ ਬੁੱਤ ਅਤੇ ਉਹਨਾਂ ਦੇ ਰਾਜ ਦੇ ਬਹਾਦਰ ਯੋਧਿਆਂ ਦੇ ਬੁੱਤ ਅਜੋਕੀ ਪੀੜ੍ਹੀ ਨੂੰ ਜੋਸ਼ ਨਾਲ ਭਰ ਦਿੰਦੇ ਨੇ।
ਪੂਰੇ ਇਹ ਇਲਾਕੇ ਦੇ ਨਾਲ ਨਾਲ ਇਸ ਰਸਤੇ ਨੂੰ ਵੀ ਬਦਲ ਦਿੱਤਾ ਗਿਆ ਹੈ। ਮੈਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਕਿ ਇਸ ਰਸਤੇ ਦੇ ਵਿੱਚ ਕੀ ਕੀ ਬਦਲਾਅ ਕੀਤੇ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਰਸਤੇ ਦੇ ਵਿਚਕਾਰ ਜੋ ਹਨ ਉਹ ਰੁੱਖ ਲਗਾਏ ਗਏ ਨੇ ਔਰ ਉੱਥੇ ਲੋਕਾਂ ਦੇ ਬੈਠਣ ਲਈ ਵੀ ਇੰਤਜ਼ਾਮ ਕੀਤਾ ਗਿਆ ਤਾਂ ਜੋ ਲੋਕ ਇੱਥੇ ਬੈਠ ਕੇ ਆਪਣਾ ਸਮਾਂ ਬਤੀਤ ਕਰ ਸਕਣ ਔਰ ਇੱਥੇ ਤਸਵੀਰਾਂ ਨੂੰ ਜੋ ਇੱਥੋਂ ਦਾ ਮਾਹੌਲ ਹੈ ਉਹ ਆਪਣੇ ਕੈਮਰਿਆਂ ਦੇ ਵਿੱਚ ਕੈਦ ਕਰ ਸਕਣ। ਤੁਸੀਂ ਦੇਖ ਸਕਦੇ ਹੋ ਕਿ ਜੋ ਦੀਵਾਰਾਂ ਨੇ ਉਹਨਾਂ ਨੂੰ ਵਿਰਾਸਤੀ ਦਿੱਖ ਦਿੱਤੀ ਗਈ ਹੈ ਤਾਂ ਜੋ ਇੱਕ ਪੁਰਾਤਨ ਸ਼ਹਿਰ ਵਾਲਾ ਜੋ ਹੈ ਲੋਕਾਂ ਦੇ ਮਨ ਦੇ ਵਿੱਚ ਜੋ ਇੱਕ ਤਸਵੀਰ ਹੈ ਉਸ ਨੂੰ ਲਿਆਂਦਾ ਜਾ ਸਕੇ। ਔਰ ਪੁਰਾਤਨ ਜੋ ਪੇਂਟਿੰਗ ਹੈ, ਜਿਸ ਤਰ੍ਹਾਂ ਪੁਰਾਣੇ ਸਮੇਂ ਦੇ ਵਿੱਚ ਦੀਵਾਰਾਂ ਦੇ ਉੱਪਰ ਪੇਂਟਿੰਗ ਕੀਤੀ ਜਾਂਦੀ ਸੀ, ਉਸ ਤਰ੍ਹਾਂ ਦੀ ਪੇਂਟਿੰਗ ਲਗਭਗ ਸਾਰੀਆਂ ਇਮਾਰਤਾਂ ਤੇ ਕੀਤੀ ਜਾਣੀ ਹੈ। ਬਿਲਕੁਲ ਸਾਹਮਣੇ ਧਰਮ ਸਿੰਘ ਮਾਰਕੀਟ, ਜੋ ਕਿ ਇੱਕ ਪੁਰਾਣੀ ਇਮਾਰਤ ਸੀ, ਇੰਪਰੂਵਮੈਂਟ ਟਰਸਟ ਵੱਲੋਂ ਬਣਾਈ ਗਈ ਇਹ ਇਮਾਰਤ ਸੀ ਔਰ ਇਸ ਨੂੰ ਇੱਕ ਕਿਲ੍ਹਾਨੁਮਾ ਰੂਪ ਦੇ ਦਿੱਤਾ ਗਿਆ ਹੈ। ਔਰ ਇਸ ਦੇ ਠੀਕ ਬਾਹਰ ਪੰਜਾਬ ਦਾ ਜੋ ਵਿਰਸਾ ਹੈ ਉਸ ਦੀ ਝਲਕ ਵੀ ਦੇਖੀ ਜਾ ਰਹੀ ਹੈ ਕਿ ਭੰਗੜਾ ਪਾਉਂਦੇ ਹੋਏ ਨੌਜਵਾਨ ਉਹਨਾਂ ਦਾ ਦੇ ਸਟੈਚੂ ਇੱਥੇ ਲਗਾ ਦਿੱਤੇ ਗਏ ਨੇ। ਹਾਲਾਂਕਿ ਇੱਕ ਪਾਸੇ ਮੁਟਿਆਰਾਂ ਦਾ ਜੋ ਗਿੱਧਾ ਹੈ ਉਸ ਦੇ ਵੀ ਸਟੈਚੂ ਲਗਾਏ ਜਾਣੇ ਨੇ।
ਇਸ ਤੋਂ ਬਾਅਦ ਗੱਲ ਕਰਦੇ ਹਾਂ ਅੰਮ੍ਰਿਤਸਰ ਦੇ ਮਸ਼ਹੂਰ ਹਾਲ ਗੇਟ ਦੀ। ਇਸ ਇਲਾਕੇ ਨੂੰ ਨਿਊਯਾਰਕ ਦੇ ਟਾਈਮ ਸਕੁਏਅਰ ਦੀ ਤਰ੍ਹਾਂ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਨਗਰ ਨਿਗਮ ਦੇ ਦਫ਼ਤਰ ਨੂੰ ਸ਼ਿਫਟ ਕਰਕੇ ਇਮਾਰਤ ਨੂੰ ਦਿੱਤੀ ਗਈ ਹੈ ਬ੍ਰਿਟਿਸ਼ ਰਾਜ ਦੀ ਲੁੱਕ। ਇਸੇ ਇਮਾਰਤ 'ਚ ਬਣਾਇਆ ਜਾਵੇਗਾ ਵੰਡ ਦੇ ਦਰਦ ਨੂੰ ਦਰਸਾਉਂਦਾ ਮਿਊਜ਼ੀਅਮ। ਸਭ ਤੋਂ ਖਾਸ ਗੱਲ ਇਹ ਹੈ ਕਿ ਇਸ ਚੌਕ ਤੇ ਲਗਾਈ ਗਈਆਂ ਨੇ ਐਲ ਈ ਡੀਜ਼, ਜਿਨ੍ਹਾਂ ਰਾਹੀਂ ਸੈਲਾਨੀਆਂ ਨੂੰ ਸਿੱਖ ਇਤਿਹਾਸ ਤੇ ਪੰਜਾਬ ਦੇ ਇਤਿਹਾਸ ਦੀ ਆਡੀਓ ਵਿਜ਼ੂਅਲ ਜਾਣਕਾਰੀ ਮਿਲੇਗੀ।
ਇਸ ਵੇਲੇ ਅੰਮ੍ਰਿਤਸਰ ਦੇ ਜਿਸ ਇਲਾਕੇ ਦੇ ਵਿੱਚ ਅਸੀਂ ਖੜੇ ਹਾਂ, ਇਸ ਇਲਾਕੇ ਦੇ ਵਿੱਚ ਕਦੇ ਪੈਰ ਰੱਖਣ ਨੂੰ ਵੀ ਥਾਂ ਨਹੀਂ ਸੀ ਹੁੰਦੀ, ਪਰ ਅੱਜ ਤੁਸੀਂ ਤਸਵੀਰ ਦੇ ਵਿੱਚ ਦੇਖ ਸਕਦੇ ਹੋ ਕਿ ਕਾਫੀ ਖੁੱਲ੍ਹਾ ਡੁੱਲਾ ਇਹ ਇਲਾਕਾ ਲੱਗ ਰਿਹਾ ਹੈ। ਇਹ ਅੰਮ੍ਰਿਤਸਰ ਦਾ ਉਹ ਇਲਾਕਾ ਹੈ ਜਿੱਥੋਂ ਹਾਲ ਗੇਟ ਦੇ ਵਿੱਚ ਐਂਟਰ ਹੋਣ ਤੋਂ ਬਾਅਦ ਸਭ ਤੋਂ ਪਹਿਲਾਂ ਟਾਊਨ ਹਾਲ ਦੀ ਇਮਾਰਤ ਆਉਂਦੀ ਸੀ ਔਰ ਇਸ ਤੋਂ ਬਾਅਦ ਹੀ ਲੋਕ ਅੱਗੇ ਦਰਬਾਰ ਸਾਹਿਬ ਲਈ ਰਵਾਨਾ ਹੁੰਦੇ ਸਨ। ਪਰ ਇਸ ਇਲਾਕੇ ਦੀ ਤਸਵੀਰ ਵੀ ਪਹਿਲਾਂ ਨਾਲੋਂ ਕਿਤੇ ਵੱਖਰੀ ਨਜ਼ਰ ਆ ਰਹੀ ਹੈ ਔਰ ਇਸ ਇਮਾਰਤ ਦੇ ਵਿੱਚ ਪਹਿਲਾਂ ਅੰਮ੍ਰਿਤਸਰ ਨਗਰ ਨਿਗਮ ਦਾ ਜੋ ਦਫ਼ਤਰ ਸੀ ਉਹ ਸੀ ਔਰ ਉਸ ਨੂੰ ਸ਼ਿਫਟ ਕਰਕੇ ਹੁਣ ਰਣਜੀਤ ਐਵਨਿਊ ਇਲਾਕੇ ਦੇ ਵਿੱਚ ਭੇਜ ਦਿੱਤਾ ਗਿਆ ਹੈ। ਔਰ ਇੱਥੇ ਉੱਨੀ ਸੌ ਸੰਤਾਲੀ ਦੀ ਭਾਰਤ ਪਾਕ ਜੋ ਬਟਵਾਰਾ ਸੀ ਉਸ ਦੀ ਜਦੋਂ ਭਾਰਤ ਪਾਕ ਦੀ ਵੰਡ ਹੋਈ ਤਾਂ ਉਸ ਵੇਲੇ ਕੀ ਕੀ ਹੋਇਆ ਉਸ ਦਾ ਇਤਿਹਾਸ ਇਸ ਮਿਊਜ਼ੀਅਮ ਦੇ ਵਿੱਚ ਸਿਰਜਿਆ ਜਾਵੇਗਾ। ਇੱਥੇ ਆਉਣ ਵਾਲੇ ਸੈਲਾਨੀ ਉਸ ਵੇਲੇ ਦਾ ਇਤਿਹਾਸ ਜਾਣ ਸਕਣਗੇ, ਉਸ ਵੇਲੇ ਦੀਆਂ ਇਤਿਹਾਸਕ ਤਸਵੀਰਾਂ ਅਤੇ ਉਸ ਵੇਲੇ ਦੀ ਜੋ ਦਰਦ ਭਰੀ ਕਹਾਣੀ ਬਿਆਨ ਕਰਦੀ ਜੋ ਤਸਵੀਰਾਂ ਇਸ ਦੇ ਅੰਦਰ ਲਗਾਈਆਂ ਜਾਣਗੀਆਂ। ਔਰ ਉਸ ਦੇ ਠੀਕ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਜੋ ਸਰਕਾਰੀ ਇਮਾਰਤਾਂ ਤੇ ਨਿੱਜੀ ਇਮਾਰਤਾਂ ਨੂੰ ਇੱਕੋ ਜਿਹੀ ਸ਼ਕਲ ਦਿੱਤੀ ਗਈ ਹੈ। ਨਾਨਕਸ਼ਾਹੀ ਇੱਟ ਤੋਂ ਇਲਾਵਾ ਕਿਲ੍ਹਾਨੁਮਾ ਇਸ ਇਮਾਰਤ ਨੂੰ ਸ਼ਕਲ ਦੇਣ ਤੋਂ ਇਲਾਵਾ ਕੋਈ ਵੀ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਦੁਕਾਨ ਦੇ ਬਾਹਰ ਕਿਸੇ ਵੀ ਦੁਕਾਨਦਾਰ ਵੱਲੋਂ ਆਪਣਾ ਕੋਈ ਵੱਖਰੀ ਤਰ੍ਹਾਂ ਦਾ ਸਾਈਨ ਬੋਰਡ ਜਾਂ ਕੋਈ ਵੀ ਹੋਰਡਿੰਗ ਨਹੀਂ ਲਗਾਇਆ ਗਿਆ। ਔਰ ਇਸ ਦੇ ਨਾਲ ਹੀ ਠੀਕ ਸਾਹਮਣੇ ਫਿਰ ਇੱਕ ਅਜਿਹਾ ਇਲਾਕਾ ਜੋ ਹੈ ਉਸ ਨੂੰ ਕਿਲ੍ਹਾਨੁਮਾ ਸ਼ਕਲ ਦੇਣ ਤੋਂ ਇਲਾਵਾ ਉੱਥੇ ਇੱਕ ਜਗ੍ਹਾ ਜੋ ਰੱਖੀ ਗਈ ਹੈ ਸੈਂਟਰ ਦੇ ਵਿੱਚ, ਇੱਥੇ ਵੀ ਇੱਕ ਐਲ ਈ ਡੀ ਸਕਰੀਨ ਲਗਾਈ ਜਾਏਗੀ, ਜਿਸ ਰਾਹੀਂ ਲੋਕਾਂ ਨੂੰ ਅੰਮ੍ਰਿਤਸਰ ਸ਼ਹਿਰ ਦੇ ਇਤਿਹਾਸ ਅਤੇ ਸਿੱਖੀ ਦੇ ਨਾਲ ਜੁੜੀਆਂ ਜੋ ਇਤਿਹਾਸਕ ਚੀਜ਼ਾਂ ਨੇ ਉਹਨਾਂ ਬਾਰੇ ਉਹਨਾਂ ਨੂੰ ਇੱਥੇ ਐਲ ਈ ਡੀ ਦੇ ਵਿੱਚ ਜਿੱਥੇ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਜਾਏਗੀ, ਉੱਥੇ ਇਤਿਹਾਸਕ ਅਤੇ ਗੁਰੂ ਸਾਹਿਬਾਨਾਂ ਦੇ ਨਾਲ ਜੁੜੀਆਂ ਫਿਲਮਾਂ ਵੀ ਦਿਖਾਈਆਂ ਜਾਣਗੀਆਂ। ਔਰ ਇਹ ਉਹ ਰਸਤਾ ਹੈ ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੰਕਰੀਟ ਦੀ ਜਗ੍ਹਾ ਹੁਣ ਟਾਈਲਾਂ ਪੂਰੇ ਇਲਾਕੇ ਦੇ ਵਿੱਚ ਲਗਾ ਦਿੱਤੀਆਂ ਗਈਆਂ ਨੇ। ਕਿਸੇ ਵੀ ਵੱਡੇ ਵਾਹਨ ਨੂੰ ਅੰਦਰ ਆਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ ਔਰ ਕੋਈ ਵੀ ਆਸ-ਪਾਸ ਇਨਕਰੋਚਮੈਂਟ ਜਾਂ ਫਿਰ ਕੋਈ ਰੇਹੜੀ ਵੀ ਇੱਥੇ ਨਜ਼ਰ ਨਹੀਂ ਆਏਗੀ। ਲੋਕ ਆਰਾਮ ਦੇ ਨਾਲ ਇੱਥੇ ਬੈਠ ਸਕਿਆ ਕਰਨਗੇ, ਤਸਵੀਰਾਂ ਲੈ ਸਕਿਆ ਕਰਨਗੇ।
ਇਸ ਸਾਰੇ ਪ੍ਰੋਜੈਕਟ ਤੇ ਆਉਣ ਵਾਲੇ ਖਰਚੇ ਦੀ ਗੱਲ ਕਰੀਏ ਤਾਂ ਲਾਗਤ ਆਈ ਹੈ ਤਕਰੀਬਨ ਦੋ ਸੌ ਪੰਜਾਹ ਕਰੋੜ ਤੋਂ ਤਿੰਨ ਸੌ ਕਰੋੜ ਰੁਪਏ। ਪੰਜਾਬ ਸਰਕਾਰ ਦਾ ਦਾਅਵਾ ਹੈ ਕਿ ਇਸ ਤੋਂ ਬਾਅਦ ਅੰਮ੍ਰਿਤਸਰ ਦੇ ਬਾਕੀ ਇਲਾਕਿਆਂ ਦੇ ਨੁਹਾਰ ਵੀ ਇਸੇ ਤਰਜ਼ ਤੇ ਬਦਲੀ ਜਾਵੇਗੀ।
ਸਿੱਖ ਸੰਗਤ ਪੰਜਾਬੀ ਦੁਨੀਆ ਭਰ ਵਿੱਚ ਜਦੋਂ ਇੱਥੇ ਆਉਣਗੇ, ਉਹਨਾਂ ਨੂੰ ਦੇਖੂਗਾ ਕਿੰਨਾ ਖੂਬਸੂਰਤ ਆਪਣਾ ਸ਼ਹਿਰ ਬਣ ਗਿਆ। ਤੋ ਆਹ ਤਾਂ ਫਰਸਟ ਫੇਜ਼ ਹੈ। ਇਹਦੇ ਬਾਅਦ ਜਿੰਨੀਆਂ ਬਾਈ ਸਟਰੀਟਸ ਹੈ ਦਰਬਾਰ ਸਾਹਿਬ ਚਾਰੋਂ ਤਰਫ, ਸਾਰਿਆਂ ਨੂੰ ਇਸ ਲੈਵਲ ਤੇ ਬਣਾਇਆ ਜਾਊਗਾ।
ਹਾਲਾਂਕਿ ਡਿਪਟੀ ਸੀਐਮ ਦੇ ਇਸ ਹੌਸਲੇ ਤੇ ਦਾਅਵਿਆਂ ਤੇ ਉਹਨਾਂ ਦੀ ਹੀ ਭਾਈਵਾਲ ਪਾਰਟੀ ਬੀਜੇਪੀ ਨੇ ਸਵਾਲ ਚੁੱਕੇ ਨੇ। ਕੈਬਨਿਟ ਮੰਤਰੀ ਰਹਿ ਚੁੱਕੀ ਲక్ష్ਮੀਕਾਂਤਾ ਚਾਵਲਾ ਨੇ ਕਿਹਾ ਕਿ ਸਰਕਾਰ ਨੇ ਲੋਕਾਂ ਨੂੰ ਉਜਾੜਿਆ ਹੈ, ਸੁੰਦਰੀਕਰਨ ਦੇ ਨਾਮ ਤੇ ਲੋਕਾਂ ਨੂੰ ਤਕਲੀਫਾਂ ਦਿੱਤੀਆਂ ਨੇ। ਪੁਰਾਣੀ ਦਿੱਖ ਨੂੰ ਲੋਕ ਕੀ ਕਰਨਗੇ ਜਦੋਂ ਲੋਕਾਂ ਦੇ ਰੁਜ਼ਗਾਰ ਹੀ ਉਜੜ ਗਏ, ਲੋਕ ਬੇਘਰ ਹੋ ਗਏ।
ਸੁੰਦਰ ਬਣਾਉਣ ਦੇ ਵਿੱਚ ਉਹਨਾਂ ਨੇ ਹਜ਼ਾਰਾਂ ਪਰਿਵਾਰਾਂ ਦੀ ਜਿਹੜੀ ਜ਼ਿੰਦਗੀ ਹੈ ਉਹ ਬਦਨੁਮਾ ਕਰਤੀ, ਕੁਰੂਪ ਕਰ ਦਿੱਤੀ, ਭੁੱਖੇ ਪੇਟ ਕਰ ਦਿੱਤੇ। ਔਰ ਸੱਚ ਤੇ ਇਹ ਹੈ ਕਿ ਜਿੰਨਾ ਪੈਸਾ ਨੇ ਇਹਨਾਂ ਨੇ ਇੱਧਰ ਲਗਾਇਆ ਹੈ, ਦੋ ਸੌ ਪੰਜਾਹ ਕਰੋੜ ਉਹ ਕਹਿ ਰਹੇ ਹੈ, ਅਗਰ ਦੋ ਸੌ ਪੰਜਾਹ ਕਰੋੜ ਵੈਸੇ ਅੰਮ੍ਰਿਤਸਰ ਸ਼ਹਿਰ ਦੇ ਭਲੇ ਲਈ ਲਾਤਾ ਜਾਂਦਾ ਤੇ ਲੋਕ ਸੁਖੀ ਹੋ ਜਾਂਦੇ। ਹੁਣ ਕੀ ਹੋਇਆ, ਹਾਲ ਟਾਊਨ ਹਾਲ ਤੋਂ ਲੈ ਕੇ ਅੱਗੇ ਸਮਝੋ ਸਾਰਾ ਹੀ ਕਬਜ਼ਾ ਇਹਨਾਂ ਦਾ ਹੋ ਗਿਆ। ਸਾਨੂੰ ਨਹੀਂ ਪਤਾ ਉਹ ਸਰਕਾਰ ਦਾ ਹੋਇਆ ਜਾਂ ਕਿਸੇ ਹੋਰ ਸੰਸਥਾ ਦਾ ਹੋਇਆ।
ਇਸ ਬਿਊਟੀਫਿਕੇਸ਼ਨ ਪ੍ਰੋਜੈਕਟ ਦਾ ਉਦਘਾਟਨ ਪੱਚੀ ਅਕਤੂਬਰ ਨੂੰ ਹੋਣ ਵਾਲਾ ਹੈ, ਪਰ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਵਿਰਾਸਤੀ ਦਿੱਖ ਤੇ ਸੁੰਦਰਤਾ ਕਾਇਮ ਰੱਖਣ ਦੀ ਕੋਸ਼ਿਸ਼ ਨੂੰ ਕਿੰਨਾ ਲੰਮਾ ਸਮਾਂ ਜਾਰੀ ਰੱਖਿਆ ਜਾਵੇਗਾ।